ਕੱਲ੍ਹ ਡੋਨਾਲਡ ਟਰੰਪ ਜੀ ਦੀ ਓਥ ਸੈਰੇਮਨੀ ਦੇ ਮੌਕੇ 'ਤੇ ਮੈਂ ਇੱਕ ਪੇਂਟਿੰਗ ਬਣਾਈ ਆ। ਮੈਂ ਉਹਨਾਂ ਨੂੰ ਕੰਗ੍ਰੈਚੁਲੇਸ਼ਨਸ ਕਰਦਾ ਵਾਂ ਕਿ ਜਿਹੜੇ ਯੂ ਐਸ ਦੇ ਪ੍ਰੈਜ਼ੀਡੈਂਟ ਦੂਸਰੀ ਟਰਮ ਉਹਨਾਂ ਦੇ ਲਈ ਇਤਿਹਾਸ ਕਲ ਬਣਨ ਜਾ ਰਿਹਾ, ਉਹਨਾਂ ਦੀ ਓਥ ਸੈਰੇਮਨੀ ਹੋਣ ਜਾ ਰਹੀ ਆ। ਅਤੇ ਇੱਕ ਜਨਵਰੀ ਨੂੰ ਮੈਂ ਪੇਂਟਿੰਗ ਬਣਾਉਣੀ ਸ਼ੁਰੂ ਕੀਤੀ ਸੀ ਨਵੇਂ ਸਾਲ ਵਾਲੇ ਦਿਨ, ਅਤੇ ਅੱਜ ਇਹਨੂੰ ਪੇਂਟਿੰਗ ਨੂੰ ਮੈਂ ਫਿਨਿਸ਼ਿੰਗ ਟੱਚਸ ਦੇ ਰਿਹਾ ਵਾਂ। ਅਤੇ ਇਹ ਮੈਂ ਕਾਮਨਾ ਕਰਦਾ ਕਿ ਮੇਰੀ ਤਮੰਨਾ ਹੈਗੀ ਆ ਕਿ ਮੈਂ ਵਾਈਟ ਹਾਊਸ ਦੇ ਵਿੱਚ ਇਸ ਪੇਂਟਿੰਗ ਨੂੰ ਭੇਜਾਂ, ਕਿਉਂਕਿ ਇਸ ਤੋਂ ਪਹਿਲਾਂ ਵੀ ਇੰਡੀਆ ਦੇ ਜਿਹੜੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਆ ਅਤੇ ਇੰਡੀਆ ਦੇ ਰਾਸ਼ਟਰਪਤੀ ਤਿੰਨ, ਉਹਨਾਂ ਦੇ ਮੈਨੂੰ ਪ੍ਰਸ਼ੰਸਾ ਪੱਤਰ ਆਏ, ਉਹਨਾਂ ਨੂੰ ਮੈਂ ਪੇਂਟਿੰਗਸ ਬਣਾ ਕੇ ਭੇਜੀਆਂ ਸੀ। ਅਤੇ ਇੰਡੀਆ ਅਤੇ ਜਿਹੜੇ ਯੂ ਐਸ ਦੇ ਜਿਹੜੇ ਰਿਲੇਸ਼ਨਸ ਹੈਗੇ ਆ, ਦੋਨੋਂ ਦੇਸ਼ਾਂ ਲਈ ਬਹੁਤ ਬਹੁਤ ਲਾਭਦਾਇਕ ਹੋਣ। ਅਤੇ ਮੈਂ ਇੱਕ ਇੰਡੀਆ ਦੇ ਜ਼ਰੀਏ ਇੱਕ ਕਲ ਆਪਣੀ ਕਲਾ ਪੇਸ਼ ਕੀਤੀ ਆ ਕਿ ਇਹ ਮੇਰੀ ਪੇਂਟਿੰਗ ਜਿਹੜੀ ਇੱਕ ਇੰਡੀਆ ਵੱਲੋਂ ਵਾਈਟ ਹਾਊਸ ਦੇ ਵਿੱਚ ਉੱਥੇ ਪ੍ਰਸਿੱਧ ਹੋਵੇ।
ਕਿੰਨੇ ਮਾਣ ਵਾਲੀ ਗੱਲ ਹੋਏਗੀ ਜਦੋਂ ਇਹ ਤਸਵੀਰ ਉੱਥੇ ਲੱਗੀ?
ਬਹੁਤ ਮਾਣ ਵਾਲੀ ਗੱਲ ਆ। ਜਿਸ ਤਰ੍ਹਾਂ ਕਿ ਨਰਿੰਦਰ ਮੋਦੀ ਜੀ ਦੀ ਵੀ ਮੈਂ ਪੇਂਟਿੰਗ ਬਣਾਈ ਸੀ, ਇਸ ਤਰ੍ਹਾਂ ਮੈਂ ਅਗਰ ਵਾਈਟ ਹਾਊਸ ਭੇਜਦਾ ਵਾਂ। ਇਸ ਤੋਂ ਪਹਿਲਾਂ ਵੀ ਮੈਂ ਇਹ ਡੋਨਾਲਡ ਟਰੰਪ ਜੀ ਦੀ ਪੇਂਟਿੰਗ ਬਣਾਈ ਸੀ ਅਤੇ ਉਹ ਸਾਈਜ਼ ਵੱਡੇ ਹੋਣ ਕਰਕੇ ਮੈਂ ਉਹ ਪੇਂਟਿੰਗ ਨਹੀਂ ਉਹਨਾਂ ਨੂੰ ਕੋਰੀਅਰ ਕਰ ਪਾਇਆ, ਲੇਕਿਨ ਇਹ ਪੇਂਟਿੰਗ ਮੈਂ ਜ਼ਰੂਰ ਕੋਰੀਅਰ ਕਰੂੰਗਾ। ਇਸ ਤੋਂ ਪਹਿਲਾਂ ਵੀ ਮੈਂ ਛਿਆਲੀ ਰਾਸ਼ਟਰਪਤੀ ਅਮਰੀਕਾ ਦੇ ਬਣਾ ਚੁੱਕਿਆ, ਇਹ ਹੋਲੀਵੁੱਡ ਦਾ ਇਤਿਹਾਸ, ਬੋਲੀਵੁੱਡ ਦਾ ਇਤਿਹਾਸ ਬਣਾ ਚੁੱਕਿਆ ਅਤੇ ਸਿਕਸਟੀ ਫਾਈਵ ਵਰਲਡ ਰਿਕਾਰਡਸ ਮੇਰੇ ਨਾਮ ਦਰਜ ਆ।
ਇਹ 'ਚ ਕਿਹੜੇ ਕਿਹੜੇ ਰੰਗ ਇਸਤੇਮਾਲ ਕੀਤੇ ਗਏ?
ਸਰ, ਅਕਰੈਲਿਕ ਕਲਰਸ ਦੇ ਨਾਲ ਇਹਨੂੰ ਪੇਂਟਿੰਗ ਨੂੰ ਬਣਾਇਆ ਵਾ ਅਤੇ ਇਹਦਾ ਜਿਹੜਾ ਪੇਂਟਿੰਗ ਦਾ ਸਾਈਜ਼ ਹੈਗਾ ਵਾ five feet by seven feet ਆ ਅਤੇ ਉੱਨੀ ਦਿਨ ਇਹਨੂੰ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਲੱਗੇ।